ਹਾਂ ਵੀ ਦੋਸਤੋ, ਅੱਜ ਆਪਾਂ ਮੌੜ ਮੰਡੀ ਦੇ ਲਵੇ ਪਿੰਡ ਮਾੜੀ, ਉੱਥੇ ਪਹੁੰਚੇ ਆ ਬਾਈ ਹਰਵਿੰਦਰ ਕੋਲੇ। ਤੇ ਪਹਿਲਾਂ ਤਾਂ ਸਾਰੇ ਦੋਸਤਾਂ ਦਾ ਧੰਨਵਾਦ ਜਿੰਨੇ ਆਪਣੇ ਨਾਲ ਜੁੜਦੇ ਆ ਵੀਰ, ਆਪਣੀਆਂ ਵੀਡੀਓ ਦੇਖਦੇ ਆ। ਤੇ ਸ਼ੁਰੂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਵੀਰ ਨਵੇਂ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ, ਠੀਕ ਆ। ਤਾਂ ਆਪਾਂ ਤੁਹਾਡੇ ਲਈ ਵਧੀਆ ਵਧੀਆ ਟੌਪ ਕੁਆਲਿਟੀ ਦੇ ਜਾਨਵਰ ਦਿਖਾਉਂਦੇ ਰਹਿੰਦੇ ਆ ਤੇ ਚੰਗੀ ਕੁਆਲਿਟੀ ਦੇ ਬਰਬਰੀਆਂ ਬੱਕਰੀਆਂ, ਬੀਟਲਾਂ ਬੱਕਰੀਆਂ, ਸਾਰੀਆਂ ਤੁਹਾਨੂੰ ਚੰਗੇ ਬੱਕਰੇ ਸਾਰਿਆਂ ਦੇ ਦਰਸ਼ਨ ਕਰਾਉਂਦੇ ਰਹਿੰਦੇ ਆ। ਤੇ ਅੱਜ ਆਪਾਂ ਦੁਬਾਰਾ ਤੋਂ ਫੇਰ ਦੱਸਦੇ ਹਾਂ, ਮੈਂ ਆਪਣਾ ਮੌੜ ਮੰਡੀ ਦੇ ਲਵੇ, ਬਠਿੰਡਾ ਜ਼ਿਲ੍ਹਾ, ਠੀਕ ਆ, ਮਾੜੀ ਪਿੰਡ ਆ, ਬਾਈ ਹਰਵਿੰਦਰ ਕੋਲੇ ਪਹੁੰਚੇ ਸੀਗੇ ਅੱਜ ਆਪਾਂ। ਤੇ ਵੀਰ ਘਰੇ ਨਹੀਂ ਮਿਲਿਆ ਆਪਾਂ ਨੂੰ, ਅਚਾਨਚੱਕ ਹੀ ਆ ਗਏ ਆਪਾਂ ਬਿਨਾਂ ਫੋਨ ਕੀਤੇ ਤੇ ਇੱਧਰ ਲੰਘ ਰਹੇ ਸੀਗੇ ਤੇ ਵੀਰ ਘਰੇ ਨਹੀਂ ਮਿਲਿਆ, ਤਾਂ ਆਪਾਂ ਤੁਹਾਨੂੰ ਉਹਨਾਂ ਦੇ ਜਾਨਵਰ ਜ਼ਰੂਰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ। ਤੇ ਵੀਰ ਕੋਲੇ ਇਹ ਜਾਨਵਰ ਹੈਗਾ ਗਾ ਡੱਬੂ, ਠੀਕ ਆ, ਇਹਦਾ ਨਾਂ ਡੱਬੂ ਆ ਇਸ ਬੱਕਰੇ ਦਾ ਤੇ ਬਾਗ ਮਲਕ ਵਾਲੇ ਬੱਕਰੇ ਦੀ ਬਲੱਡ ਲਾਈਨ ਦਾ ਬੱਚਾ ਇਹ, ਠੀਕ ਆ, ਬੱਕਰਾ ਇਹ। ਤੇ ਤਕਰੀਬਨ ਇਹਨਾਂ ਕੋਲੇ ਬਹੁਤ ਚੰਗੀਆਂ ਬੱਕਰੀਆਂ, ਵੀਰ ਕੋਲੇ 35-40 ਬੱਕਰੀਆਂ ਹੋਣਗੀਆਂ, ਪੂਰਾ ਚੰਗਾ ਸਿਰੇ ਦਾ ਮਾਲ ਆ, ਠੀਕ ਆ। ਤੇ ਡਾਕਟਰ ਮੁਸ਼ਤਾਕ ਅਲੀ ਲਾਈਨ ਦਾ ਬੱਕਰਾ ਵੀ ਹੈਗਾ ਬਾਈ ਕੋਲੇ, ਸੁਲਤਾਨ ਆ ਬੱਕਰੇ ਦਾ ਨਾਮ, ਉਹਦੇ ਵੀ ਦਰਸ਼ਨ ਕਰਾਵਾਂਗੇ ਆਪਾਂ ਤੁਹਾਨੂੰ, ਵੀਡੀਓ ਨਾਲ ਜੁੜੇ ਰਹੋ। ਤੇ ਮਾੜੇ ਜਿਹੀਆਂ ਬੱਕਰੀਆਂ ਤੇ ਝਾਤ ਮਰਵਾ ਦੇ, ਪੂਰੀਆਂ ਚੰਗੀਆਂ ਇੱਕ ਨੰਬਰ ਕੁਆਲਿਟੀ ਦੇ ਵਿੱਚ ਬੱਕਰੀਆਂ। ਜੇ ਕੋਈ ਮੇਰਾ ਵੀਰ ਬੱਚੇ ਵਗੈਰਾ ਲੈਣਾ ਚਾਹੁੰਦਾ ਹੋਊਗਾ ਤਾਂ ਵੀਰ ਦਾ ਨੰਬਰ ਵੀ ਦੇਵਾਂਗੇ ਆਪਾਂ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਆ ਕੇ ਵੀ ਦੇਖ ਸਕਦੇ ਹੋ ਫਾਰਮ ਦੇ ਉੱਪਰ, ਠੀਕ ਆ। ਪੂਰਾ ਵਧੀਆ ਮਾਹੌਲ ਬਣਾਇਆ ਹੋਇਆ ਵੀਰ ਨੇ, ਪੱਖੇ ਪੁੱਖੇ ਲੱਗੇ ਹੋਏ ਆ, ਸ਼ੈੱਡ ਬਣਿਆ ਹੋਇਆ, ਠੀਕ ਆ। ਤੇ ਗਰਮੀ ਥੋੜੀ ਜ਼ਿਆਦਾ ਆ, ਦੇਖ ਸਕਦੇ ਹੋ ਤੁਸੀਂ। ਪੂਰਾ ਵਧੀਆ ਬੱਕਰਾ ਹੈਗਾ। ਬੱਚੇ ਦਿਖਾ ਦਿਓ ਵੀਰ। ਆਹ ਬੱਕਰਾ ਖੜਾ ਗਾ ਇਹਦਾ ਬੱਚਾ, ਇੱਕ ਉਹ ਪਿੰਜਰੇ ਦੇ ਵਿੱਚ ਖੜਾ, ਉਹ ਵੀ ਦਿਖਾ ਦੇ। ਬੱਕਰੀਆਂ ਵੀ ਪੂਰੀਆਂ ਵਧੀਆ ਟੌਪ ਕੁਆਲਿਟੀ ਦੀਆਂ ਵੀਰ ਕੋਲੇ। ਇੱਕ ਦੋ ਬੱਕਰੀਆਂ ਸੇਲ ਤੇ ਵੀ ਆ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਆਹ ਦੇਖ ਲਓ ਬੱਕਰੀਆਂ ਪੂਰੀਆਂ ਵਧੀਆ ਟੌਪ ਕੁਆਲਿਟੀ ਦੀਆਂ, ਚੰਗੇ ਨੱਕ ਮੂੰਹ ਦੀਆਂ ਦੇਖ ਸਕਦੇ ਹੋ ਤੁਸੀਂ, ਪੂਰੀਆਂ ਕੱਦਾਵਰ ਬੱਕਰੀਆਂ। ਆਹ ਦਿਖਾ ਬੱਕਰੀ। ਆਹ ਬੱਕਰੀ ਸੇਲ ਤੇ ਵੀ ਆ ਦੋਸਤੋ, ਜੇ ਕੋਈ ਲੈਣਾ ਚਾਹੁੰਦਾ ਹੋਇਆ, ਠੀਕ ਆ, ਤਾਂ ਇਹਦੀ ਆਪਾਂ ਸ਼ਾਰਟ ਦੇ ਵਿੱਚ ਵੀਡੀਓ ਪਾਵਾਂਗੇ, ਉੱਥੇ ਜ਼ਰੂਰ ਦੇਖ ਲਿਓ, ਠੀਕ ਆ। ਉੱਥੇ ਇਹਦਾ ਰੇਟ ਸਾਰੀ ਡਿਟੇਲ ਦੇਵਾਂਗੇ। ਇਸ ਬੱਕਰੀ ਦੀ ਵਿਕਾਊ ਆ ਇਹ। ਬੱਕਰੀਆਂ ਦੋ ਹੋਰ ਵਿਕਾਊ ਆ, ਉਹਨਾਂ ਦੀ ਵੀ ਡਿਟੇਲ ਪਾਵਾਂਗੇ ਆਪਾਂ, ਰੇਟ ਪਾਵਾਂਗੇ। ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਉੱਥੇ ਫੋਨ ਤੇ ਰਾਬਤਾ ਕਰ ਸਕਦਾ, ਠੀਕ ਆ। ਬੱਕਰਾ ਇੱਕ ਹੋਰ ਆ, ਇਸੇ ਬੱਕਰੇ ਦਾ ਹੀ ਬੱਚਾ ਪਿੰਜਰੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਇਹ ਵੀ ਦਿਖਾ ਦੇ। ਇੱਕ ਵੀਰ ਕੋਲੇ ਆਹ ਬੱਕਰਾ ਹੈਗਾ, ਖੱਟੂ ਹੈ ਇਹਦਾ ਨਾਮ, ਦੇਖ ਸਕਦੇ ਹੋ, 6 ਦੰਦ ਆ ਇਹ ਬੱਚਾ, ਠੀਕ ਆ। ਤੇ ਤਕਰੀਬਨ 42-43 ਇੰਚ ਹਾਈਟ ਹੋਊਗੀ ਇਹਦੀ, ਪੂਰਾ ਲੰਬਾ ਲੰਜਾ, ਨੱਕ ਮੂੰਹ ਦਾ ਪੂਰਾ ਚੰਗਾ। ਇਹ ਵੀ ਬਾਗ ਵਾਲੀ ਲਾਈਨ ਦਾ ਹੀ ਆ, ਇਹ ਵੱਡੇ ਬੱਕਰੇ ਦਾ, ਡੱਬੂ ਦਾ ਬੱਚਾ ਗਾ ਇਹ, ਬਾਈ ਬਰੀਡਿੰਗ ਵਾਸਤੇ ਇਹਨੂੰ ਨਾਲ ਤਿਆਰ ਕਰ ਰਿਹਾ। ਤੇ ਇਹਦੇ ਤੋਂ ਵੀ ਬੱਕਰੀਆਂ ਕ੍ਰਾਸ ਕਰਾਊਗਾ, ਬੱਚੇ ਲਊਗਾ ਇਹਦੇ ਤੋਂ ਵੀ। ਚੰਗੀ ਸ਼ਾਨਦਾਰ ਕੁਆਲਿਟੀ ਆ, ਦੇਖ ਸਕਦੇ ਹੋ।
ਪਿਓਰ ਬੀਟਲ ਦੇ ਵਿੱਚ ਆ ਇਹ। ਜਿਹੜਾ ਕੋਈ ਮੇਰਾ ਵੀਰ ਵੀਰ ਕੋਲੋਂ ਜਾਨਵਰ ਲੈਣਾ ਚਾਹੁੰਦਾ, ਉਹ ਵੀ ਕੰਟੈਕਟ ਕਰ ਸਕਦਾ ਵੀਰ ਦਾ, ਆਪਾਂ ਨੰਬਰ ਦੇਵਾਂਗੇ ਤੁਹਾਨੂੰ, ਠੀਕ ਆ। ਤੇ ਵਧੀਆ ਬੱਚੇ ਹੁੰਦੇ ਆ ਵੀਰ ਕੋਲੇ, ਪੱਠਾਂ ਬੱਕਰੇ ਜੋ ਵੀ ਬਰੀਡਿੰਗ ਵਾਸਤੇ ਲੈਣੇ ਆ ਤੁਸੀਂ ਜਾਨਵਰ ਚੰਗੀ ਕੁਆਲਿਟੀ ਦੇ ਵਿੱਚ, ਤੇ ਉਹ ਵੀਰ ਤੋਂ ਤੁਸੀਂ ਲੈ ਸਕਦੇ ਹੋ। ਤੁਹਾਨੂੰ ਫੇਰ ਫੇਰ ਦੱਸ ਦੇਣਾ ਚਾਹੁੰਦੇ ਆਪਾਂ, ਬੱਕਰੀਆਂ ਵੀ ਵੀਰ ਕੋਲੇ ਦੋ ਤਿੰਨ ਵਿਕਾਊ ਆ। ਜਿਹੜਾ ਕੋਈ ਮੇਰਾ ਵੀਰ ਲੈਣ ਦਾ ਚਾਹਵਾਨ ਹੋਇਆ ਤਾਂ ਉਹ ਵੀਰ ਨਾਲ ਕੰਟੈਕਟ ਕਰ ਸਕਦਾ, ਠੀਕ ਆ। ਵੀਡੀਓ ਆਪਾਂ ਡਿਟੇਲ ਦੀ ਸਪੈਸ਼ਲ ਪਾਵਾਂਗੇ, ਜਿਹੜੀਆਂ ਬੱਕਰੀਆਂ ਦੋ ਤਿੰਨ ਵਿਕਾਊ ਆ, ਕਿੰਨੇ ਟਾਈਮ ਦੀਆਂ ਕ੍ਰਾਸ ਆ ਉਹ, ਠੀਕ ਆ। ਤੇ ਸਾਰੀ ਡਿਟੇਲ ਦੇਵਾਂਗੇ, ਕਿੰਨੇ ਦੰਦ ਆ, A to Z ਵੱਢ ਲਾ, ਠੀਕ ਆ। ਤੇ ਵੀਰ ਤੋਂ ਤੁਸੀਂ ਲੈ ਸਕਦੇ ਹੋ, ਬਹੁਤ ਚੰਗੇ ਜਾਨਵਰ ਆ ਵੀਰ ਕੋਲੇ। ਤੇ ਮੇਰੇ ਖਿਆਲ ਦੇ ਵਿੱਚ ਆਪਾਂ ਪਹਿਲੇ ਬੰਦੇ ਹੀ ਆ ਜਿਹੜੇ ਵੀਰ ਦੀ ਵੀਡੀਓ ਬਣਾ ਰਹੇ ਆ। ਜਦੋਂ ਤੋਂ ਬੱਕਰੀ ਪਾਲਕ ਦਾ ਕੰਮ ਕਰਦਾ ਇਹ, ਤੇ ਹਜੇ ਤੱਕ ਇਹਦੀ ਵੀਡੀਓ ਕਿਸੇ ਪੇਜ ਤੇ ਪਈ ਨਹੀਂ, ਠੀਕ ਆ। ਆਪਣੇ ਪੇਜ ਤੇ ਪਹਿਲੀ ਵੀਡੀਓ ਪੈ ਰਹੀ ਹੈ ਇਹਦੀ।